ਫਿਲੋਰ ਨੈਸ਼ਨਲ ਹਾਈਵੇ ਤੇ ਹੋਇਆ ਭਿਆਨਕ ਸੜਕ ਹੀ ਹਾਦਸਾ, ਇੱਕ ਵਿਅਕਤੀ ਦੀ ਹੋਈ ਦਰਦਨਾਕ ਮੌਤ। ਆਏ ਦਿਨ ਫਿਲੋਰ ਨੈਸ਼ਨਲ ਹਾਈਵੇ ਦੇ ਉੱਤੇ ਭਿਆਨਕ ਸੜਕ ਹੀ ਹਾਦਸੇ ਲਗਾਤਾਰ ਵਾਪਰਦੇ ਹੋਏ ਦਿਖਾਈ ਦੇ ਰਹੇ ਹਨ ਤੇ ਅੱਜ ਉੱਥੇ ਹੀ ਇੱਕ ਭਿਆਨਕ ਸੜਕੀ ਹਾਦਸਾ ਫਿਰ ਵਾਪਰ ਗਿਆ, ਜਿਸ ਵਿੱਚ ਇੱਕ ਫਾਸਟ ਟੈਗ ਦੀ ਕਨੋਪੀ ਕਨੋਪੀ ਲਗਾਉਣ ਵਾਲੇ ਇੱਕ ਵਿਅਕਤੀ ਦੀ ਦਰਦਨਾਕ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਇਹ ਵਿਅਕਤੀ ਫਾਸਟ ਟੈਗ ਦੀ ਕਨੋਪੀ ਨੈਸ਼ਨਲ ਹਾਈਵੇ ਤੇ ਲਗਾਉਂਦਾ ਸੀ ਤੇ ਇੰਨੇ ਨੂੰ ਇੱਕ ਬਲੈਰੋ ਗੱਡੀ ਵਾਲਾ ਇਸ ਤੋਂ ਆਪਣਾ ਫਾਸਟ ਟੈਗ ਰੀਚਾਰਜ ਕਰਾਉਣ ਨੂੰ ਰੋਕਿਆ ਤਾਂ ਪਿੱਛੋਂ ਆਉਂਦੇ ਚਾਰ ਹਜ਼ਾਰ ਸੱਤ ਨੇ ਉਸ ਨੂੰ ਭਿਆਨਕ ਟੱਕਰ ਮਾਰ ਦਿੱਤੀ, ਜਿਸ ਕਾਰਨ ਇਹ ਸੜਕੀ ਹਾਦਸਾ ਵਾਪਰ ਗਿਆ। ਮਿਲੀ ਜਾਣਕਾਰੀ ਮੁਤਾਬਿਕ ਚਾਰ ਸੌ ਸੱਤ ਦਾ ਡਰਾਈਵਰ ਫੋਨ ਦੇ ਉੱਤੇ ਗੱਲ ਕਰ ਰਿਹਾ ਸੀ, ਜਿਸ ਕਾਰਨ ਇਹ ਸਾਰਾ ਹਾਦਸਾ ਵਾਪਰਿਆ। ਇਸ ਮੌਕੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਐਸਐਸਐਫ ਦੇ ਇੰਚਾਰਜ ਨੇ ਦੱਸਿਆ ਹੈ ਕਿ ਇੱਕ ਵਿਅਕਤੀ ਦੀ ਇਸ ਵਿੱਚ ਦਰਦਨਾਕ ਮੌਤ ਹੋ ਗਈ ਹਾਹਾ, ਜਿਸ ਦੀ ਮ੍ਰਿਤਕ ਦੇਹ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਭੇਜ ਦਿੱਤਾ ਹੈ ਅਤੇ ਬਲੈਰੋ ਗੱਡੀ ਵਾਲੇ ਵੀ ਗੰਭੀਰ ਰੂਪ ਜ਼ਖਮੀ ਹੋ ਗਿਆ ਹੈ, ਜਿਸ ਨੂੰ ਫਿਲੌਰ ਦੇ ਸਿਵਲ ਹਸਪਤਾਲ ਵਿਖੇ ਜੇਰੇ ਇਲਾਜ ਭੇਜਿਆ ਗਿਆ ਹੈ। ਤੇ ਉਹਨਾਂ ਨੇ ਦੱਸਿਆ ਹੈ ਕਿ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਅਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਤੇ ਉੱਥੇ ਹੀ ਜਦੋਂ ਇਸ ਮਾਮਲੇ ਵਿੱਚ ਸਿਵਲ ਹਸਪਤਾਲ ਦੇ ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦੇ ਕੋਲ ਇੱਕ ਮ੍ਰਿਤਕ ਦੇਹ ਪਹੁੰਚੀ ਹੈ ਅਤੇ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋਇਆ, ਜਿਸ ਦੀ ਲੱਤ ਅਤੇ ਸਰੀਰ ਦੇ ਉੱਤੇ ਕਾਫੀ ਸੱਟਾਂ ਲੱਗੀਆਂ ਹਨ। ਉਹਨਾਂ ਨੇ ਦੱਸਿਆ ਕਿ ਉਹ ਵਿਅਕਤੀ ਇਧਰ ਉਧਰ ਦੀਆਂ ਵੀ ਗੱਲਾਂ ਕਰ ਰਿਹਾ, ਇਸ ਲਈ ਉਸ ਜਲੰਧਰ ਵਿਖੇ ਰੈਫਰ ਕਰ ਦਿੱਤਾ ਗਿਆ ਹੈ। Jot tv news ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਜੀ, ਦੋ ਇਹ ਹੈ, ਇੱਕ- ਇੱਕ ਦਾ ਨਾਮ ਹੈਗਾ ਜੀ ਪਿਆਰਾ ਸਿੰਘ, ਉਹਨਾਂ ਦੇ ਸੱਟ ਲੱਗੀ ਹੈ ਜੀ, ਉਹਨਾਂ ਦੇ ਪੈਰ ਤੇ ਸੱਟ ਲੱਗੀ ਹੈ। ਉਹਨਾਂ ਦਾ ਆਪਾਂ ਇਲਾਜ ਕੀਤਾ ਹੈ, ਟਾਂਕੇ ਲੱਗੇ ਉਹਨਾਂ ਦੇ ਪੈਰ ਤੇ, ਠੀਕ ਹੈ। ਬਾਕੀ ਮਰੀਜ਼ ਦੇ ਸਿਰ ਤੇ ਵੀ ਸੱਟ ਲੱਗੀ ਹੋ ਸਕਦੀ ਹੈ, ਕਿਉਂਕਿ ਮਰੀਜ਼ ਇੱਧਰ ਉੱਧਰ ਦੀ ਗੱਲ ਕਰ ਰਿਹਾ ਸੀਗਾ, ਠੀਕ ਹੈ ਜੀ। ਇਸ ਲਈ ਆਪਾਂ ਉਹਨੂੰ ਸੀਟੀ ਲਈ ਅੱਗੇ ਰੈਫਰ ਕਰ ਰਹੇ ਹਾਂ, ਠੀਕ ਹੈ ਜੀ। ਦੂਜਾ ਮਰੀਜ਼ ਜਿਹੜਾ ਆਇਆ ਜੀ, ਉਹਦੀ ਮੌਕੇ ਤੇ ਹੀ ਡੈਥ ਹੋ ਗਈ ਸੀ। ਹਾਂਜੀ।
ਇਹ ਜੀ ਰਕੇਸ਼ ਨਾਮ ਦਾ ਲੜਕਾ ਸੀ, ਜਿਸ ਦੀ ਏਜ ਪੰਤਾਲੀ ਛਿਆਲੀ ਸਾਲ ਦੱਸੀ ਜਾਂਦੀ ਬੰਦਾ ਸੀ। ਇਹ ਉਹ ਫਾਸਟੈਗ ਦਾ ਕੰਮ ਕਰਦਾ ਸੀਗਾ, ਸਾਈਡ ਤੇ ਸੀ ਕਨੋਪੀ ਦਾ ਵੈਸੇ ਲਾਈ ਇਹਨਾਂ ਨੂੰ। ਵੈਸੇ ਤਾਂ ਅਸੀਂ ਡੇ ਬਾਈ ਡੇ ਇਹਨਾਂ ਨੂੰ ਵਾਰਨਿੰਗ ਦਿੰਦੇ ਆਂ ਵੀ ਆਪਣੇ ਸੇਫਲੀ ਖੜੋ, ਬਟ ਪਿੱਛੋਂ ਉਹ ਕਿਤੇ ਫਾਸਟ ਕਰ ਰਿਹਾ ਸੀ ਬਲੈਰੋ ਗੱਡੀ ਦਾ, ਪਿੱਛੋਂ ਇੱਕ ਟਾਟਾ ਚਾਰ ਸੌ ਸੱਤ ਗੱਡੀ ਆਈ ਹੈ, ਜੋ ਕਿ ਮੌਕੇ ਤੇ ਜਿਹੜੇ ਬੰਦੇ ਸੀ ਉਹਨੂੰ ਦੱਸਣ ਦਾ ਵੀ ਉਹ ਫੋਨ ਦੇ ਉੱਪਰ ਲੱਗਾ ਹੋਇਆ ਸੀ, ਉਹਨੇ ਦੇਖਿਆ ਨਹੀਂ, ਇਹਨੂੰ ਹਿੱਟ ਕਰ ਗਿਆ ਤੇ ਮੌਕੇ ਤੇ ਹੀ ਮੌਤ।
ਪਤਾ ਲੱਗਾ ਸਰ ਇਹ ਕਿੱਥੋਂ ਦਾ ਸੀ?
ਇਹ ਲੋਕਲ ਫਿਲੌਰ ਦਾ ਹੀ ਹੈ ਜੀ, ਬੱਚਾ ਰਹਿ ਰਿਹਾ ਟੈਂਪਰੇਰੀ ਇੱਥੇ।
ਹਾਂਜੀ।
ਤੇ ਹੁਣ ਲਾਸ਼ ਕਬਜ਼ੇ ਚ ਲੈ ਲਈ ਜੀ?
ਲਾਸ਼ ਹੀ ਡਿਊਟੀ ਅਫਸਰ ਆ ਗਏ ਸੀਗੇ ਫਿਲੌਰ ਥਾਣੇ ਤੋਂ ਏਐਸਆਈ ਅਵਤਾਰ ਸਿੰਘ, ਉਹਨਾਂ ਦੀ ਡੈੱਡ ਬੋਡੀ ਲੈ ਗਏ ਜੀ, ਮੋਰਚਰੀ ਚ ਲੈ ਗਏ, ਸਿਵਲ ਹਸਪਤਾਲ ਤੋਂ।
ਗੱਡੀਆਂ ਕਬਜ਼ੇ ਚ?
ਸਾਡੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਿਹੜਾ ਦੂਜਾ ਬੰਦਾ ਸੀ ਬਲੈਰੋ ਵਾਲਾ, ਉਹਨੂੰ ਜ਼ਖਮੀ ਨੂੰ ਉਹਨੂੰ ਵੀ ਫਸਟ ਏਡ ਦੇ ਕੇ ਸਿਵਲ ਹਸਪਤਾਲ ਲੈ ਗਏ ਤੇ ਨਾਲ ਡਰਾਈਵਰ ਜਿਹੜਾ ਸੀਗਾ ਉਹਨੂੰ ਵੀ ਕਬਜ਼ੇ 'ਚ ਲਿਆ। ਗੱਡੀਆਂ ਵੀ ਕਬਜ਼ੇ ਵਿੱਚ।